ਸਵਾਗਤ ਹੈ ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਵਧੀਆ ਲੱਗੂਗੀ ਤੇ ਬਹੁਤ ਹੀ ਵਧੀਆ ਵੀਡੀਓ ਹੈ। ਵੀਡੀਓ ਨੂੰ ਪੂਰੀ ਫੁੱਲ ਵਾਚ ਜ਼ਰੂਰ ਕਰਿਓ। ਤੇ ਹਾਂਜੀ, ਅੱਜ ਦੀ ਵੀਡੀਓ ਹੈ ਆਪਣੀ ਦਹੀਂ ਵਾਲੇ ਕੱਪ ਤੇ। ਇਸ ਤਰ੍ਹਾਂ ਪ੍ਰਕਾਰ ਦਾ ਆਪਾਂ ਦਹੀਂ ਦਾ ਕੱਪ ਹੁੰਦਾ ਹੈ ਜੋ ਇਸ ਦੀ ਵਰਤੋਂ ਕਰਕੇ ਇਸ ਨੂੰ ਆਪਾਂ ਫੈਂਕ ਦਿੰਦੇ ਹਾਂ ਤੇ ਅੱਜ ਆਪਾਂ ਇਸ ਦੀ ਬਹੁਤ ਹੀ ਵਧੀਆ ਤੇ ਘੈਂਟ ਚੀਜ਼ ਬਣਾਵਾਂਗੇ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਦੇਖਿਓ ਇਹ ਕੀ ਚੀਜ਼ ਬਣਦੀ ਹੈ। ਦੇਖੋ ਜੀ, ਇਹ ਬਹੁਤ ਆਪਾਂ ਇਸ ਨੂੰ ਵੇਸਟ ਸਮਝ ਕੇ ਸਿੱਟ ਦਿੰਦੇ ਹਾਂ, ਜਦ ਕਿ ਇਸ ਦੀ ਆਪਾਂ ਬਹੁਤ ਹੀ ਕਮਾਲ ਦੀ ਚੀਜ਼ ਬਣਾ ਸਕਦੇ ਹਾਂ। ਤੇ ਇਸ ਲਈ ਆਪਾਂ ਨੇ ਲੈ ਲਿਆ ਹੈ, ਸਭ ਤੋਂ ਪਹਿਲਾਂ ਲੈ ਲੈਣਾ ਆਪਾਂ ਦਹੀਂ ਦਾ ਕੋਈ ਵੀ ਕੱਪ ਲੈ ਲਓ। ਇਹ ਆਪਣੇ ਕੋਲੇ ਵੇਰਕਾ ਦਹੀਂ ਦਾ ਕੱਪ, ਦੇਖੋ ਇਸ ਤੋਂ ਆਪਾਂ ਬਹੁਤ ਹੀ ਪਿਆਰੀ ਜਿਹੀ ਚੀਜ਼ ਬਣਾਵਾਂਗੇ, ਜ਼ਰੂਰ ਫੁੱਲ ਵਾਚ ਕਰਿਓ। ਹਾਂਜੀ, ਇਸ ਲਈ ਆਪਾਂ ਨੂੰ ਕੀ ਚਾਹੀਦਾ ਹੈ, ਇੱਕ ਕੱਪ ਤੇ ਇੱਕ ਚਾਹੀਦਾ ਆਪਾਂ ਨੂੰ ਫੈਵੀਕੋਲ ਤੇ ਉੱਨ। ਇਸ ਦੋਨੋਂ ਇਹ ਦੋ ਚੀਜ਼ਾਂ ਨਾਲ ਆਪਾਂ ਮਿਲ ਕੇ ਇਹਦੀ ਚੀਜ਼ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਫੈਵੀਕੋਲ ਨੂੰ ਇਸਦੇ ਸਾਈਡਾਂ ਤੇ ਇਸਦੀ ਸਾਰੇ ਆਲੇ ਦੁਆਲੇ ਲਗਾ ਦੇਣਾ ਹੈ। ਬੁਰਸ਼ ਦੀ ਮਦਦ ਨਾਲ ਲਗਾ ਦਿਓ ਜਾਂ ਫਿਰ ਤੁਸੀਂ ਉਂਗਲੀ। ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ, ਜੋ ਵੀ ਵੀਡੀਓ ਤੇ ਆਉਂਦਾ। ਹਾਂਜੀ, ਇਸੇ ਪ੍ਰਕਾਰ ਨਾਲ ਆਪਾਂ ਨੇ ਸਾਰੀ ਨੂੰ ਤੇ ਫੈਵੀਕੋਲ ਨੂੰ ਲਗਾ ਲੈਣਾ ਹੈ। ਇਸ ਨੂੰ ਪੂਰਾ ਫੈਵੀਕੋਲ ਨਾਲ ਕਵਰ ਕਰ ਇਸ ਨੂੰ ਕਵਰ ਕਰਤਾ। ਹੁਣ ਕੀ ਕਰਨਾ ਹੈ, ਆਪਾਂ ਸਭ ਤੋਂ ਪਹਿਲਾਂ ਉੱਨ ਲੈ ਲੈਣੀ ਹੈ। ਦੇਖੋ ਜੀ, ਉੱਨ ਨੂੰ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਇਸ ਤੇ ਆਪਾਂ ਨੇ ਲਪੇਟਦੇ ਜਾਣਾ ਹੈ। ਇਸ ਤਰ੍ਹਾਂ ਲਪੇਟਦੇ ਜਾਓ, ਫੈਵੀਕੋਲ ਦੀ ਮਦਦ ਨਾਲ ਆਪਣੀ ਜਿਹੜੀ ਉੱਨ ਹੈ ਉਹ ਚਿਪਕਦੀ ਜਾਏਗੀ। ਦਿਖਾਉਂਦੇ ਹਾਂ ਜੀ ਤੁਹਾਨੂੰ, ਜਿੱਥੇ ਨਹੀਂ ਲੱਗਿਆ ਉੱਥੇ ਫੈਵੀਕੋਲ ਲਗਾ ਦਈਏ ਤਾਂ ਜੋ ਚੰਗੀ ਤਰ੍ਹਾਂ ਚਿਪਕ ਜੇ ਇਹ। ਇਸ ਤਰ੍ਹਾਂ ਕਰਕੇ ਹੌਲੀ ਹੌਲੀ ਕਰਕੇ ਇਸ ਨੂੰ ਇਸ 'ਤੇ ਚਿਪਕਾਉਂਦੇ ਜਾਓ। ਜੇਕਰ ਤੁਹਾਡੇ ਕੋਲ ਫੈਵੀਕਵਿਕ ਹੈ ਤਾਂ ਉਸ ਦੀ ਵੀ ਮਦਦ ਕਰਨ ਨਾਲ ਤੁਸੀਂ ਇਸ ਨੂੰ ਬਣਾ ਸਕਦੇ ਹੋ। ਫੈਵੀਕਵਿਕ ਦੀ ਮਦਦ ਨਾਲ ਵੀ ਇਹ ਬਹੁਤ ਹੀ ਆਸਾਨੀ ਨਾਲ ਬਣ ਸਕਦਾ ਹੈ। ਬਸ ਇਸ ਨੂੰ ਇਸ ਤਰ੍ਹਾਂ ਗੇੜਾ ਦਿੰਦੇ ਜੇ ਲਪੇਟਦੇ ਜਾਓ। ਦੇਖੋ ਜੀ, ਇਸ ਤਰ੍ਹਾਂ ਨਾਲ ਇਸ ਨੂੰ ਇਸ ਤਰ੍ਹਾਂ ਸਾਰੇ ਸਾਰੇ ਇਸ ਨੂੰ ਕਵਰ ਕਰ ਦਿਓ ਜੀ। ਇਹ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਹੁਣ ਕੀ ਕਰਾਂਗੇ ਆਪਾਂ, ਲੈਸ ਦਾ ਡੈਕੋਰੇਟ ਕਰ ਦੇਵਾਂਗੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਕਰ ਦਾਂਗੇ। ਤੁਹਾਨੂੰ ਦੱਸਦੇ ਹਾਂ ਕੀ ਬਣ ਗਿਆ। ਵਾਲ ਹੈਂਗਿੰਗ ਬਣ ਕੇ ਰੈਡੀ ਹੋ ਗਿਆ। ਦੇਖੋ, ਇਹ ਇਸ ਵਿੱਚ ਆਪਾਂ ਕੋਈ ਵੀ ਜਾਂ ਤਾਂ ਕੋਈ ਪਲਾਂਟ ਲਗਾ ਸਕਦੇ ਹਾਂ ਜਾਂ ਫਿਰ ਆਪਣਾ ਕੋਈ ਵੀ ਸਮਾਨ ਰੱਖ ਕੇ ਇਸ ਨੂੰ ਇਸ ਪ੍ਰਕਾਰ ਨਾਲ ਟੰਗ ਸਕਦੇ ਹਾਂ, ਜਾਂ ਅਗਰ ਤੁਸੀਂ ਕੋਈ ਇਸ 'ਚ ਪਲਾਂਟ ਲਗਾਉਣਾ ਚਾਹੁੰਦੇ ਹੋ ਤਾਂ ਪਲਾਂਟ ਲਗਾ ਕੇ ਵੀ ਇਸ ਨੂੰ ਇਸ ਪ੍ਰਕਾਰ ਨਾਲ ਟੰਗ ਸਕਦੇ ਹੋ। ਇਹ ਦੇਖਣ 'ਚ ਵੀ ਬਹੁਤ ਹੀ ਸੋਹਣਾ ਲੱਗ ਰਿਹਾ ਤੇ ਦੇਖੋ ਕਿੰਨਾ ਪਿਆਰਾ ਬਣ ਕੇ ਤਿਆਰ ਹੋ ਗਿਆ। ਬਣ ਗਈ ਨਾ ਕਮਾਲ ਦੀ ਚੀਜ਼। ਦੇਖੋ ਜੀ, ਇਸ 'ਚ ਤੁਸੀਂ ਆਪਣਾ ਕੋਈ ਵੀ ਸਮਾਨ ਵੀ ਪਾ ਕੇ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਅਗਰ ਕੋਈ ਪੌਦਾ ਵਗੈਰਾ ਇਸ 'ਚ ਗਰੋ ਕਰਾਉਣਾ ਕਰਨਾ ਚਾਹੁੰਦੇ। ਵੀਡੀਓ 'ਚ ਆਪਾਂ ਨੇ ਇੰਨਾ ਸੋਹਣਾ ਬਣਾਉਣਾ ਦੱਸਿਆ ਤੁਹਾਨੂੰ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੇਗੀ, ਲੱਗੀ ਹੋਏਗੀ। ਅਗਰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਅੱਜ।